ਇਹ ਜਿਹੜੀ ਹਲੀਮੀ ਦੀ, ਇਹ ਜਿਹੜੀ ਪਿਆਰ ਦੀ ਲਹਿਰ ਚੱਲੀ ਹੈ, ਇਹ ਪਹਿਲੋਂ ਤੋਂ ਹੀ ਚੱਲਦੀ ਆ ਰਹੀ ਆ, ਜਿਹੜੀ ਕਿ ਅਸੀਂ ਸਾਰਿਆਂ ਨੇ ਇੱਕ ਦੂਜੇ ਨਾਲ ਵੰਡਣੀ ਹੈ। ਔਰ ਸਾਡੇ ਪੋਪ ਸਾਹਿਬ ਜੀ ਦਾ ਸੰਦੇਸ਼ ਇਹ ਹਲੀਮੀ ਤੇ ਇਸ ਪਿਆਰ ਨੂੰ ਦਰਸਾਉਂਦਾ ਹੋਇਆ ਅਸੀਂ ਪੰਜੇ ਸਿੰਘਾਂ ਜੀ ਨੂੰ ਦੇਣਾ ਚਾਹੁੰਦੇ ਹਾਂ। ਤੇ ਬੇਨਤੀ ਹੈ ਕਿ ਪੰਜ ਸਿੰਘ ਸਾਹਿਬਾਨ ਜੀ ਅੱਗੇ ਆਉਣ ਤੇ ਸਾਡੇ ਬਿਸ਼ਪ ਸਾਹਿਬ ਜੀ ਤੇ ਨਾਲ ਹੀ ਸਾਡੇ ਨੈਸ਼ਨਲ ਕੋਆਰਡੀਨੇਟਰ, ਉਹ ਇਹ ਸੰਦੇਸ਼ ਜੋ ਪੋਪ ਸਾਹਿਬ ਜੀ ਦਾ ਹੈ, ਉਹ ਸਾਰੇ ਨੂੰ, ਸਾਰੇ ਸਿੱਖ ਭਾਈਚਾਰੇ ਨੂੰ ਤੇ ਸਾਨੂੰ ਸਾਰਿਆਂ ਦੇ ਲਈ ਖੁਸ਼ੀ ਦਾ ਮੌਕਾ ਹੈ ਤੇ ਸਾਰਿਆਂ ਦੇ ਲਈ ਇਹ ਅਸੀਂ ਜ਼ੋਰਦਾਰ ਤਾਲੀਆਂ ਨਾਲ ਪਰਮੇਸ਼ਵਰ ਦਾ ਧੰਨਵਾਦ ਕਰੀਏ ਕਿ ਇਹਨਾਂ ਨੇ ਸਾਨੂੰ ਪਿਆਰ, ਏਕਤਾ, ਹਲੀਮੀ, ਹਲੀਮੀਆਂ। ਪੰਜਾਂ ਸਿੰਘਾਂ ਦੀ ਹਜ਼ੂਰੀ ਵਿੱਚ ਤੇ ਸਾਰੇ ਧਰਮਾਂ ਦੇ ਪ੍ਰਤੀਨਿਧੀਆਂ ਦੀ ਹਜ਼ੂਰੀ ਵਿੱਚ, ਸਾਧ ਸੰਗਤ ਦੀ ਹਜ਼ੂਰੀ ਵਿੱਚ ਅੱਜ ਅਸੀਂ Pope Francis ਵੱਲੋਂ, ਰੋਮਨ ਕੈਥੋਲਿਕ ਚਰਚ ਵੱਲੋਂ ਇੱਕ ਸੰਦੇਸ਼ ਲੈ ਕੇ ਆਏ ਹਾਂ। ਹਰ ਸਾਲ ਮੈਂ ਬਿਸ਼ਪ ਸਾਹਿਬ ਜੀ ਵੱਲੋਂ, ਪੋਪ ਸਾਹਿਬ ਜੀ ਵੱਲੋਂ ਭੇਜਿਆ ਹੋਇਆ ਬਿਸ਼ਪ ਸਾਹਿਬ ਜੀ ਨੂੰ ਪੱਤਰ ਆਉਂਦਾ ਹੈ, ਚਿੱਠੀ ਵਧਾਈ, ਅਤੇ ਮੈਂ ਉਹ ਵਧਾਈ ਸਿੱਖ ਕੌਮ ਨੂੰ, ਹਿੰਦੂ ਕੌਮ ਨੂੰ ਔਰ ਇਸਲਾਮ ਕੌਮ ਨੂੰ ਔਰ ਜਿੱਥੇ ਜਿਹੜੀ ਜਿਹੜੀ ਵੀ ਆਉਂਦੀ, ਮੈਂ ਉਹਨਾਂ ਨੂੰ ਉਹ ਗ੍ਰੀਟਿੰਗਸ ਦੇ ਕੇ ਆਉਂਦਾ। ਤੇ ਅੱਜ ਸਾਡਾ ਇੱਕ ਬਹੁਤ ਅੱਛਾ ਦਿਨ ਹੈ ਕਿ ਗੁਰੂ ਨਾਨਕ ਜੀ ਦੇ ਜਨਮ ਦਿਨ ਦੀ ਵਧਾਈ ਪੰਜੇ ਸਿੰਘਾਂ ਤੇ ਇੰਨੇ ਰੱਬ ਦੇ ਪਿਆਰੇ ਲੋਕਾਂ ਦੇ ਵਿੱਚ ਅਸੀਂ ਦੇ ਰਹੇ ਹਾਂ। ਪੋਪ ਸਾਹਿਬ ਜੋ ਸਾਰੇ ਕ੍ਰਿਸਚਨ ਤੇ ਵੈਟੀਕਨ ਸੈਕੰਡ, ਵੈਟੀਕਨ ਤੋਂ ਸਾਰੀ ਦੁਨੀਆ ਨੂੰ ਦੇਖਦੇ ਹਨ ਔਰ ਇਹਨਾਂ ਨੂੰ, ਪੋਪ ਸਾਹਿਬ ਨੂੰ ਇੱਕ ਅਹੁਦਾ ਮਿਲਿਆ ਹੈ ਪਰਮੇਸ਼ਰ ਵੱਲੋਂ ਸੇਵਾਦਾਰ ਦਾ। ਤੇ ਅੱਜ ਮੈਂ ਜਦੋਂ ਇੱਥੇ ਆ ਕੇ ਦੇਖਿਆ ਸਰਦਾਰ ਬਲਦੇਵ ਜੀ ਤੇ ਉਹਨਾਂ ਦੇ ਹੱਥਾਂ ਦੇ ਨਾਲ ਉਹਨਾਂ ਨੇ ਸੇਵਾ ਕੀਤੀ, ਤੇ ਅੱਜ ਦਾ ਜੋ ਥੀਮ ਹੈ ਹਲੀਮੀਆਂ ਤੇ ਮੁਹੱਬਤਾਂ ਦੀ ਲਹਿਰ, ਉਹਨਾਂ ਵਿੱਚੋਂ ਦੀ ਮੈਨੂੰ ਨਜ਼ਰ ਆਈ। ਮੇਰੇ ਨਾਲ ਸਿੰਘ ਸਾਹਿਬ ਬੈਠੇ ਸੀ ਔਰ ਮੈਂ ਹਜੇ ਇੱਥੇ ਤੇ ਆਉਣ ਤੋਂ ਪਹਿਲਾਂ ਮੇਰੇ ਮਨ ਵਿੱਚ ਇਹੀ ਗੱਲ ਆਈ ਕਿ ਰੱਬ ਦੀਆਂ ਰੂਹਾਂ ਕਿੱਥੇ ਕਿੱਥੇ ਫਿਰਦੀਆਂ ਹਨ ਔਰ ਸਭ ਨੂੰ ਰੱਬ ਦਾ ਵਚਨ ਦੇ ਰਹੀਆਂ ਹਨ ਔਰ ਮਨੁੱਖਤਾਈ ਨੂੰ ਇੱਕ ਚੰਗਾ ਰਸਤਾ ਦਿਖਾ ਰਹੇ ਹਨ। ਔਰ ਇਹ ਹਲੀਮੀਆਂ ਤੇ ਮੁਹੱਬਤਾਂ ਦੀ ਲਹਿਰ ਦੀ ਸ਼ੁਰੂਆਤ ਅੱਜ ਨਹੀਂ ਹੋਈ। ਇੱਕ ਉਦਾਹਰਨ ਦੇਣਾ ਚਾਹੁੰਦਾ ਹਾਂ ਕਿ ਮੈਂ ਇੱਕ ਸਕੂਲ ਦਾ ਇੰਚਾਰਜ ਸੀ ਤੇ ਸਿਸਟਰ ਜੀ ਦੀ ਟਰਾਂਸਫਰ ਅਸਾਮ ਤੋਂ ਇੱਥੇ ਹੋਈ, ਤੇ ਜਦੋਂ ਇੱਥੇ ਹੋਈ ਤੇ ਮੈਂ ਸਿਸਟਰ ਜੀ ਨੂੰ ਫੋਨ ਕੀਤਾ ਕਿ ਵੀ ਕੋਈ ਗੱਲ ਨਹੀਂ, ਤੁਸੀਂ ਇਕੱਲੇ ਆ, ਸਾਰੇ ਸਮਾਜ ਦੁਨੀਆ ਟਰੈਵਲ ਕਰਦੀ ਹੈ, ਤੁਸੀਂ ਵੀ ਆਓ, ਕੋਈ ਗੱਲ ਨਹੀਂ। ਤੇ ਜਦੋਂ ਸਿਸਟਰ ਜੀ ਨੇ ਉੱਥੋਂ ਚੱਲਣ ਲੱਗੇ ਮੈਨੂੰ ਫੋਨ ਕੀਤਾ, ਕਹਿੰਦੇ ਕਿ ਮੇਰੇ ਮਨ 'ਚ ਬੜਾ ਡਰ ਸੀ ਕਿ ਮੈਂ ਐਡੀ ਦੂਰ ਅਸਾਮ ਤੋਂ ਪੰਜਾਬ 'ਚ ਸੇਵਾ ਕਰਨ ਲਈ ਜਾ ਰਹੀ ਹਾਂ, ਪਹਿਲੀ ਵਾਰ ਜਾ ਰਹੀ ਹਾਂ, ਮੇਰਾ ਕੋਈ ਸਹਾਰਾ ਹੈ ਨਹੀਂ, ਮੈਂ ਕਿੱਦਾਂ ਜਾਊਂਗੀ? ਤੇ ਸਿਸਟਰ ਜੀ ਨੇ ਇੱਕ ਖੁਸ਼ੀ ਦੀ ਗੱਲ ਕਹੀ ਕਿ ਮੇਰੀ ਗੱਡੀ ਵਿੱਚ ਮੇਰੇ ਸਾਹਮਣੇ ਇੱਕ ਸਰਦਾਰ ਭਰਾ ਆ ਕੇ ਬਹਿ ਗਿਆ ਔਰ ਮੈਂ ਕਿਹਾ ਵੀ ਹੁਣ ਮੈਂ ਬਿਲਕੁਲ ਸੇਫ ਹਾਂ। ਇਹ ਜਿਹੜੀ ਹਲੀਮੀ ਦੀ, ਇਹ ਜਿਹੜੀ ਪਿਆਰ ਦੀ ਲਹਿਰ ਚੱਲੀ ਹੈ, ਇਹ ਪਹਿਲੋਂ ਤੋਂ ਹੀ ਚੱਲਦੀ ਆ ਰਹੀ ਆ, ਜਿਹੜੀ ਕਿ ਅਸੀਂ ਸਾਰਿਆਂ ਨੇ ਇੱਕ ਦੂਜੇ ਨਾਲ ਵੰਡਣੀ ਹੈ। ਔਰ ਸਾਡੇ ਪੋਪ ਸਾਹਿਬ ਜੀ ਦਾ ਸੰਦੇਸ਼ ਇਹ ਹਲੀਮੀ ਤੇ ਇਸ ਪਿਆਰ ਨੂੰ ਦਰਸਾਉਂਦਾ ਹੋਇਆ ਅਸੀਂ ਪੰਜੇ ਸਿੰਘਾਂ ਜੀ ਨੂੰ ਦੇਣਾ ਚਾਹੁੰਦੇ ਹਾਂ। ਤੇ ਬੇਨਤੀ ਹੈ ਕਿ ਪੰਜ ਸਿੰਘ ਸਾਹਿਬਾਨ ਜੀ ਅੱਗੇ ਆਉਣ ਤੇ ਸਾਡੇ ਬਿਸ਼ਪ ਸਾਹਿਬ ਜੀ ਤੇ ਨਾਲ ਹੀ ਸਾਡੇ ਨੈਸ਼ਨਲ ਕੋਆਰਡੀਨੇਟਰ, ਉਹ ਇਹ ਸੰਦੇਸ਼ ਜੋ ਪੋਪ ਸਾਹਿਬ ਜੀ ਦਾ ਹੈ, ਉਹ ਸਾਰੇ ਸਿੱਖ ਭਾਈਚਾਰੇ ਨੂੰ ਤੇ ਸਾਨੂੰ ਸਾਰਿਆਂ ਦੇ ਲਈ ਖੁਸ਼ੀ ਦਾ ਮੌਕਾ ਹੈ ਤੇ ਸਾਰਿਆਂ ਦੇ ਲਈ ਇਹ ਅਸੀਂ ਜ਼ੋਰਦਾਰ ਤਾਲੀਆਂ ਨਾਲ ਪਰਮੇਸ਼ਵਰ ਦਾ ਧੰਨਵਾਦ ਕਰੀਏ ਕਿ ਇਹਨਾਂ ਨੇ ਸਾਨੂੰ ਪਿਆਰ, ਏਕਤਾ, ਹਲੀਮੀ, ਹਲੀਮੀਆਂ।